ਹਾਂਜੀ, ਕੀ ਹਾਲ ਚਾਲ ਦੋਸਤੋ? ਸਤਨਾਮ ਡੇਅਰੀ ਫਾਰਮ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਦੋਸਤੋ ਇੱਕ ਨਵਾਂ ਨਗ ਲੈ ਕੇ ਆਏ ਆਂਗੇ। ਇਹ ਨਗ ਦੋਸਤੋ ਮੱਝ ਲੈ ਕੇ ਆਏ ਆਂਗੇ। ਤੁਸੀਂ ਦੇਖ ਸਕਦੇ ਹੋ ਇਹਦੀ ਬਣਤਰ। ਲਓ ਬਈ ਦੋਸਤੋ, ਆ ਗਈ ਗੱਡੀ ਤੇ ਕਰਦੇ ਆ ਚੈੱਕ ਕਿਹੜੀ ਬਰੀਡ ਬਰੀਡ ਹੈ, ਕੀ ਹੈ ਇਹਦੇ ਪਿੱਛੇ, ਕੱਟਾ ਕਿ ਵੱਛੀ ਆ ਕੱਟੀ ਹੈ, ਇਹ ਚੀਜ਼ ਆਪਾਂ ਚੈੱਕ ਕਰਦੇ ਹਾਂ। ਤੇ ਹੌਲੀ ਹੌਲੀ ਆਪਣੇ ਵੀਰ ਥੱਲੇ ਲਾ ਰਹੇ ਆ।
ਵੀਡੀਓ ਬਣਾਏਗਾ? ਬਣਾ।
ਬਾਈਕ ਹੀ ਲਵਾ ਦਿਓ ਬਾਈਕ।
ਕੱਖਾਂ ਤਾਂ ਪਾਸੇ ਲਾ ਜੀ।
ਇੱਧਰ ਇੱਧਰ ਹੀ ਲਵਾ ਦਿਓ ਬਾਈਕ। ਹਾਂ,
ਇਹਦੇ ਤਾਂ ਬੈਲਟ ਚ ਵੜ ਜਾਂਦੀ ਤੂੰ।
ਆਏ ਘੁਮਾ ਆਏ ਮੈਂ ਕਿਹਾ ਆਹ ਤਾਂ ਜ਼ੋਰ ਨਾਲ ਯਾਰ
ਝੋਟੀ ਤਾਂ ਪੂਰੀ ਸੋਹਣੀ ਲੱਗਦੀ ਹੈ ਦੋਸਤੋ, ਬਾਕੀ ਬਾਹਰ ਆਏ ਤਾਂ ਪਤਾ ਲੱਗੂ।
ਬਸ ਬਸ ਬਸ, ਇੱਥੇ ਹੀ ਲਾ ਦੇ। ਕੋਈ ਨੀ, ਬਹੁਤ ਆ, ਬਹੁਤ ਆ, ਬਹੁਤ ਆ, ਬੱਲੇ ਬੱਲੇ ਆ।
ਲਓ ਬਈ ਮਿੱਤਰੋ,
ਵੱਢਣਾ ਵੱਢਿਆ ਨਹੀਂ
ਇਹਦਾ ਬੂਈ ਜੀ ਅੜ ਕੇ ਅਣਜਾਣ ਬੰਦੇ ਨੂੰ ਕੰਡਿਆਂ ਕੁੰਡਿਆਂ ਚ ਲਾ ਲੈਂਦੇ ਨੇ।
ਖੁੱਲ ਗਿਆ ਡਾਲਾ, ਖੋਲੋ ਬਈ,
ਉਹ ਉਹ ਪਰਾਲੀ ਨਾ ਪੈਰ ਨਾ ਉਰੇ ਨੂੰ ਕਰ।
ਚੜੋ ਬਈ ਡੈਡੀ ਤੁਸੀਂ।
ਹਾਂ ਹਾਂ ਹਾਂ, ਇਹਦਾ ਪਰ ਕੰਮ ਹੀ ਨਹੀਂ। ਕੱਟੂ ਦਾ ਇੱਥੇ ਹੀ ਖੋਲ ਦੇ, ਕੱਟੂ ਨਾ ਫੜੀ ਤੂੰ, ਕੱਲੀ ਮੈਂਸ ਫੜ।
ਸੰਦੋਹੇ ਤੋਂ ਆਈ ਹੈ ਦੋਸਤੋ ਇਹ ਮੱਝ, ਸੰਦੋਹੇ ਤੋਂ। ਸੰਦੋਹਾ ਪਿਛਲਾ ਪਿੰਡ ਸੀ ਇਹਦਾ,
ਗਲਤ ਪਾ ਗਿਆ ਪੂਰੀ ਆ।
ਮਾਨਸਾ ਕੰਨੀ।
ਨੀਵੀਂ ਪਾ ਕੇ, ਨੀਵੀਂ ਪਾ ਕੇ। ਧਿਆਨ ਨਾਲ, ਧਿਆਨ ਨਾਲ।
ਆ ਗਈ, ਆ ਗਈ, ਹੌਲੀ ਧਿਆਨ। ਇਹ ਨਸਲ ਤਾਂ ਦੋਸਤੋ ਮੋਹਰਾ ਲੱਗਦੀ ਹੈ, ਬਾਕੀ ਦੇਣੇ ਆ।
ਆ ਇਹ ਮੈਂ ਨਹੀਂ ਲਾਇਆ ਥਾਣਾ ਚ।
ਹਾਂ ਬਈ, ਮੋਹਰਾ ਨਸਲ ਦੀ ਹੈ।
ਨਾ ਤੁਰੀ ਜਾ।
ਆਪਣੀ ਮਗਰ ਵੀ ਕੱਟੀ ਹੈ। ਤੇ ਬਰੀਡ ਚੈੱਕ ਕਰੋ ਦੋਸਤੋ ਤੁਸੀਂ, ਬਰੀਡ ਬਹੁਤ ਸੋਹਣੀ ਟੌਪ ਦੀ ਮੈਂ ਲੱਗਦੀ ਹੈ। ਬਰੀਡ ਚੈੱਕ ਕਰੋ, ਪੂਰੀ ਤਕੜਾ ਹੈ। ਅਡਰ ਵੀ ਪੂਰਾ ਸਿਰਾ ਦਾ, ਅਡਰ ਵੀ ਸਿਰੇ ਦਾ। ਬਾਕੀ ਬਾਈਆਂ ਨਾਲ ਆਪਾਂ ਗੱਲਬਾਤ ਕਰਦੇ ਹਾਂ।
ਚੱਲ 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 ਚੱਲ, ਇੱਧਰ ਆ ਜਾ।
ਦੇਖੋ ਦੋਸਤੋ, ਪੂਰਾ ਐ ਕੱਦ ਕੁੱਦ ਵੀ ਘੈਂਟ ਆ ਪੂਰਾ।
ਖੜ ਜਾ, ਖੜ ਜਾ, ਰੱਸਾ ਜਿਹਾ ਸੈੱਟ ਕਰ ਲਈ ਮਾੜਾ ਜਿਹਾ।
ਕੱਟਾ ਕੀ ਕੱਟੀ ਆ?
ਕੱਟੀ ਹੈ।
ਦੋਸਤੋ, ਸੁਣਨ ਚ ਆ ਰਿਹਾ ਵੀ ਇਹ ਜਿਹੜੀ ਮੱਝ ਸੀਗੀ, ਇਹ ਮੇਲੇ ਦਾ ਸ਼ਿੰਗਾਰ ਸੀ, ਮੇਲੇ ਦਾ ਸ਼ਿੰਗਾਰ ਆ ਇਹ ਮੱਝ ਤੇ ਪੂਰੀ ਸੋਹਣੀ ਆ, ਦੇਖ ਲਓ ਤੁਸੀਂ। ਚਲੋ ਠੀਕ ਆ ਦੋਸਤੋ, ਅੱਜ ਦੇ ਬਲੌਗ ਵਿੱਚ ਆਏ ਨੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।